ਜੇ ਅਸੀਂ ਲੜਦੇ ਹਾਂ ਜੰਗਾਂ ਯੁੱਧਾਂ ਦੇ ਵਿੱਚ, ਅਸੀਂ ਉਦੋਂ ਦੇਵੀ ਦੇਵਤੇ ਫਰਿਸ਼ਤੇ ਬਣ ਜਾਂਦੇ ਹਾਂ। ਜਦੋਂ ਅਸੀਂ ਆਪਦੇ ਹੱਕ ਮੰਗਦੇ ਹਾਂ, ਫਿਰ ਉਦੋਂ ਅਸੀਂ ਅੱਤਵਾਦੀ ਤੇ ਉਗਰਵਾਦੀ ਬਣ ਜਾਂਦੇ ਹਾਂ। ਚੰਡੀਗੜ੍ਹ ਮੋਹਾਲੀ ਦੀ ਬਰੂ ਜਿੱਥੇ ਅੱਜ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ ਵਾ, ਉਹਨੂੰ ਸਾਲ ਹੋ ਚੱਲਿਆ ਲੱਗੇ ਨੂੰ, ਉਹਦੇ ਵਿੱਚ ਆਪਾਂ ਸਾਰੇ ਸਿੰਘਾਂ ਨੇ ਹਾਜ਼ਰੀ ਭਰਨੀ ਆ। ਜਿਹੜੇ ਜਾਗਦੀ ਜ਼ਮੀਰ ਵਾਲੇ ਸਿੰਘ ਨੇ, ਉਹਨਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਸੰਗਤ ਪਹੁੰਚੇ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਦੇ ਲਈ। ਬਹਿਬਲ ਕਲਾਂ ਗੋਲੀ ਕਾਂਡ ਦੇ ਜਿਹੜਾ ਹੋਇਆ ਸੀ ਉਹਦਾ ਇਨਸਾਫ, ਫੇਰ ਆਪਣੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਮਾਰਚ ਸ਼ੁਰੂ ਹੋ ਕੇ ਮੋਹਾਲੀ ਚੰਡੀਗੜ੍ਹ ਦੀ ਬਰੂ ਜਿੱਥੇ ਅੱਜ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ, ਉੱਥੇ ਜਾ ਕੇ ਇਸ ਮੋਰਚੇ ਜਿਹੜਾ ਰੋਸ ਮਾਰਚ ਆ ਉਸ ਦੀ ਸਮਾਪਤੀ ਹੋਊਗੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਜੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ ਹੋ, khalsa ਜੀ, ਇਹ ਜਿਹੜਾ ਤੁਸੀਂ ਪੋਸਟਰ ਦੇਖ ਰਹੇ ਹੋ, ਇਹ ਬੰਦੀ ਸਿੰਘਾਂ ਦਾ ਪੋਸਟਰ ਹੈ, ਜਿਨ੍ਹਾਂ ਨੂੰ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਜੇਲ੍ਹਾਂ ਦੇ ਵਿੱਚ ਹੀ ਬੈਠਿਆਂ ਨੂੰ ਸਾਡੇ ਲਈ ਗੁਜ਼ਾਰ ਦਿੱਤੇ। ਉਹਨਾਂ ਨੂੰ ਰਿਹਾ ਕਰਵਾਉਣ ਦੇ ਲਈ ਸਾਰੀ ਸੰਗਤ ਨੂੰ ਅਪੀਲ ਆ ਸਾਡੀ ਵੀ ਗਿਆਰਾਂ ਜਨਵਰੀ ਨੂੰ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚ ਕੇ ਜਾਗਦੀਆਂ ਜ਼ਮੀਰਾਂ ਵਾਲੇ ਜਿਹੜੇ ਗੁਰਸਿੱਖ ਨੇ ਉਹਨਾਂ ਨੂੰ ਅਪੀਲ ਕਰਦੇ ਆ ਵੀ ਗਿਆਰਾਂ ਜਨਵਰੀ ਨੂੰ ਪਹੁੰਚ ਕੇ ਆਪਾਂ ਇੱਥੋਂ ਰੋਸ ਮਾਰਚ ਚੰਡੀਗੜ੍ਹ ਮੋਹਾਲੀ ਦੀ ਬਰੂ ਜਿੱਥੇ ਅੱਜ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ ਵਾ, ਉਹਨੂੰ ਸਾਲ ਹੋ ਚੱਲਿਆ ਲੱਗੇ ਨੂੰ, ਉਹਦੇ ਵਿੱਚ ਆਪਾਂ ਸਾਰੇ ਸਿੰਘਾਂ ਨੇ ਹਾਜ਼ਰੀ ਭਰਨੀ ਆ। ਗਿਆਰਾਂ ਜਨਵਰੀ ਨੂੰ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਨਾਲ ਦੇ ਸਿੰਘਾਂ ਨੂੰ, ਜਾਗਦੀਆਂ ਜ਼ਮੀਰਾਂ ਵਾਲੇ ਸਿੰਘਾਂ ਨੂੰ, ਜਿਹੜੇ ਜਾਗਦੀ ਜ਼ਮੀਰ ਵਾਲੇ ਸਿੰਘ ਨੇ ਉਹਨਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਸੰਗਤ ਪਹੁੰਚੇ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਦੇ ਲਈ। ਬਹਿਬਲ ਕਲਾਂ ਗੋਲੀ ਕਾਂਡ ਦੇ ਜਿਹੜਾ ਹੋਇਆ ਸੀ ਉਹਦਾ ਇਨਸਾਫ, ਫੇਰ ਆਪਣੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਉਹਨਾਂ ਨੂੰ ਠੱਲ ਪਾਉਣ ਦੇ ਲਈ, ਜਿਨ੍ਹਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੇ ਸਾਰੀ ਉਮਰ ਹੀ ਜੇਲ੍ਹਾਂ 'ਚ ਗੁਜ਼ਾਰਤੀ, ਉਹਨਾਂ ਸਿੰਘਾਂ ਨੂੰ ਭਾਵੇਂ ਨਵੇਂ ਨੇ ਭਾਵੇਂ ਪੁਰਾਣੇ ਨੇ, ਸਾਰੇ ਇਹ ਪੁਰਾਣੇ ਸਿੰਘਾਂ ਨੂੰ ਵੀ ਜਿਹੜੇ ਭਾਈ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋ ਹੋਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅਲੱਗ-ਅਲੱਗ ਜੇਲ੍ਹਾਂ 'ਚ ਬੰਦ ਕੀਤੇ ਗਏ ਨੇ, ਉਹਨਾਂ ਨੂੰ ਆਪਾਂ ਰਿਹਾ ਕਰਵਾ ਸਕੀਏ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਗਿਆਰਾਂ ਜਨਵਰੀ ਨੂੰ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਮਾਰਚ ਸ਼ੁਰੂ ਹੋ ਕੇ ਮੋਹਾਲੀ ਚੰਡੀਗੜ੍ਹ ਦੀ ਬਰੂ ਜਿੱਥੇ ਅੱਜ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ, ਉੱਥੇ ਜਾ ਕੇ ਇਸ ਮੋਰਚੇ ਜਿਹੜਾ ਰੋਸ ਮਾਰਚ ਆ ਉਸ ਦੀ ਸਮਾਪਤੀ ਹੋਊਗੀ। ਸੱਤ ਜਨਵਰੀ ਨੂੰ ਵੀ ਹਾਜ਼ਰੀ ਭਰਿਓ, ਕਿਉਂ ਸੱਤ ਜਨਵਰੀ ਨੂੰ ਆਪਣਾ ਜਿਹੜਾ ਸਾਲ ਹੋ ਜਾਊਗਾ ਮੋਰਚੇ ਨੂੰ ਲੱਗੇ ਨੂੰ, ਉਹਦਾ ਪ੍ਰੋਟੈਸਟ ਕਰਨਾ ਆਪਾਂ ਆਪਾਂ ਸਰਕਾਰਾਂ ਨੂੰ ਜਗਾ ਸਕੀਏ ਕਿ ਵੀ ਜੇ ਸਾਡੇ ਨਾਲ ਸਿੱਖਾਂ ਦਾ ਨਾਲ ਕਿਉਂ ਅਲੱਗ ਕਾਨੂੰਨ ਬਣਾਏ ਗਏ ਨੇ, ਸਿੱਖਾਂ ਦੇ ਲਈ ਜੇਲ੍ਹਾਂ ਕਿਉਂ ਨੇ। ਜੇ ਅਸੀਂ ਲੜਦੇ ਹਾਂ ਜੰਗਾਂ ਯੁੱਧਾਂ ਦੇ ਵਿੱਚ, ਅਸੀਂ ਉਦੋਂ ਦੇਵੀ ਦੇਵਤੇ ਫਰਿਸ਼ਤੇ ਬਣ ਜਾਂਦੇ ਹਾਂ। ਜਦੋਂ ਅਸੀਂ ਆਪਦੇ ਹੱਕ ਮੰਗਦੇ ਹਾਂ, ਫਿਰ ਉਦੋਂ ਅਸੀਂ ਅੱਤਵਾਦੀ ਤੇ ਉਗਰਵਾਦੀ ਬਣ ਜਾਂਦੇ ਹਾਂ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਰੀ ਸੰਗਤ ਨੂੰ, ਭਾਈ ਗਿਆਰਾਂ ਜਨਵਰੀ ਨੂੰ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਵਿੱਚ ਪਹੁੰਚ ਗਏ। ਆਪਾਂ ਨਾਲ ਫੌਜਾਂ ਜਿੰਨੀ ਵੀ ਸੰਗਤ ਆਊਗੀ, ਸਾਰੀ ਸੰਗਤ ਨੂੰ ਨਾਲ ਲੈ ਕੇ ਆਪਾਂ ਚੰਡੀਗੜ੍ਹ ਮੋਹਾਲੀ ਦੀ ਬਰੂਹ ਦੇ ਉੱਤੇ ਜਾਣਾ, ਉੱਥੇ ਸਿੰਘਾਂ ਨੂੰ ਆਪਾਂ ਰਿਹਾ ਕਰਵਾ ਸਕੀਏ। ਹੱਥ ਜੋੜ ਕੇ ਬੇਨਤੀ ਆ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ।